ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿੰਨੀ ਵੀ ਸੰਗਤ ਗੁਰੂ ਦਰਬਾਰ ਦੇ ਵਿੱਚ ਪਹੁੰਚੀ ਹੈ, ਸਾਰੀ ਸੰਗਤ ਦਾ ਜੋ ਕਿ ਗਰਗ ਪਰਿਵਾਰ ਦੇ ਵੱਲੋਂ ਧੰਨਵਾਦ ਕੀਤਾ ਜਾਂਦਾ ਹੈ। ਆਪਣੇ ਵੱਲੋਂ ਵੀ, ਗੁਰਦੁਆਰਾ ਦੇ ਪ੍ਰਬੰਧਕਾਂ ਦੇ ਵੱਲੋਂ ਵੀ ਧੰਨਵਾਦ ਕਰਦੇ ਹਾਂ। ਪਤਵੰਤੇ ਸੱਜਣ ਪਹੁੰਚੇ ਨੇ ਤੇ ਇਲਾਕੇ ਦੀ ਸੰਗਤ ਪਹੁੰਚੀ ਬੋਹਾ ਤੋਂ, ਅਚਾਨਕ ਤੋਂ, ਪਰਿਵਾਰ ਦੇ ਵੱਲੋਂ ਸਾਰੀ ਸੰਗਤ ਦਾ ਧੰਨਵਾਦ, ਜੀ ਆਇਆਂ ਆਖਦੇ ਹਾਂ। ਤੇ ਬਾਕੀ ਪਰਿਵਾਰ ਦੇ ਵੱਲੋਂ ਜੋ ਕਿ ਪਰਸੋਂ ਰੋਜ਼ ਤੋਂ ਲੈ ਕੇ ਜੋ ਕਿ ਸਵਰਗੀ ਲਾਲਾ ਬਨਾਰਸੀ ਦਾਸ ਜੀ, ਜੋ ਕਿ ਉਹਨਾਂ ਦੇ ਬੇਟੇ ਨੇ, ਸੁਪੁੱਤਰ ਨੇ, ਸਤਪਾਲ ਜੀ ਸੇਠ ਗਰਗ, ਰਕੇਸ਼ ਕੁਮਾਰ ਜੀ ਗਰਗ, ਸੁਰਿੰਦਰ ਕੁਮਾਰ ਜੀ ਗਰਗ, ਅੰਗਰੇਜ਼ ਚੰਦ ਜੀ ਗਰਗ, ਕੁਲਵਿੰਦਰ ਕੁਮਾਰ ਜੀ ਗਰਗ, ਪ੍ਰਦੀਪ ਕੁਮਾਰ ਜੀ ਗਰਗ ਅਤੇ ਸਮੂਹ ਗਰਗ ਪਰਿਵਾਰ ਦੇ ਵੱਲੋਂ ਜੋ ਕਿ ਰਲ ਮਿਲ ਕੇ ਜੋ ਕਿ ਬਾਬਾ ਸਮਝਨਾਥ ਜੀ ਉਹਨਾਂ ਦੀ ਯਾਦ ਦੇ ਵਿੱਚ ਅਤੇ ਨਾਲ ਹੀ ਜੋ ਕਿ ਅੱਜ ਭਗਤ ਜੋ ਕਿ ਬਾਬਾ ਰਵਿਦਾਸ ਜੀ ਉਹਨਾਂ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਪਰਿਵਾਰ ਦੇ ਵੱਲੋਂ ਰਲ ਮਿਲ ਕੇ ਗੁਰੂ ਦਰਬਾਰ ਦੇ ਵਿੱਚ ਪਹੁੰਚ ਕਰਕੇ ਧੰਨ ਸਤਿਗੁਰੂ ਦੀ ਪਵਿੱਤਰ ਗੁਰਬਾਣੀ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਸ੍ਰੀ ਅਖੰਡ ਪਾਠ ਪ੍ਰਕਾਸ਼ ਕਰਵਾਏ ਗਏ ਸਨ, ਜਿਨ੍ਹਾਂ ਦੀ ਕਿ ਸਮਾਪਤੀ ਹੋਈ, ਭੋਗ ਪਾਏ ਗਏ ਨੇ। ਤੇ ਜਿੰਨੇ ਵੀ ਪਰਿਵਾਰ ਦੇ ਵੱਲੋਂ ਰਲ ਮਿਲ ਕੇ ਸਤਿਗੁਰਾਂ ਦੇ ਓਟ ਆਸਰੇ ਨੇ, ਸਾਰੇ ਪਰਿਵਾਰ ਦਾ ਧੰਨਵਾਦ, ਜੀ ਆਇਆਂ ਆਖਦੇ ਹਾਂ। ਬਾਕੀ ਪਰਿਵਾਰ ਦੇ ਵੱਲੋਂ ਜਿੰਨੀ ਵੀ ਸੰਗਤ ਪਹੁੰਚੀ ਉਹਨਾਂ ਦਾ ਧੰਨਵਾਦ ਹੈ। ਬਾਕੀ ਟਾਈਮ ਨਿਊਜ਼ ਵਾਲੇ ਵਿਸ਼ੇਸ਼ ਤੌਰ ਤੇ ਜੋ ਕਿ ਵੀਰ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ ਜੋ ਕਿ ਪਰਿਵਾਰ ਦੇ ਵੱਲੋਂ ਬੁਲਾਏ ਗਏ ਨੇ। ਤੇ ਸਾਰੀ ਸੰਗਤ ਦਾ ਧੰਨਵਾਦ। ਗੁਰੂ ਮਹਾਰਾਜ ਕਿਰਪਾ ਕਰਨ, ਪਰਿਵਾਰ ਦੀਆਂ ਭਾਵਨਾਵਾਂ ਪੂਰੀਆਂ ਕਰਨ, ਚੜ੍ਹਦੀਆਂ ਕਲਾ ਬਖਸ਼ਣ। ਇਸੇ ਤਰ੍ਹਾਂ ਹੀ ਪਰਿਵਾਰ ਗੁਰੂ ਚਰਨਾਂ ਨਾਲ ਜੁੜ ਕਰਕੇ ਇੱਥੇ ਸੇਵਾ ਕਰਕੇ ਵਡਭਾਗਾ ਬਣਦਾ ਰਹੇ। ਤੇ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੋਂ ਤੀਸਰੀ ਪਾਤਸ਼ਾਹੀ ਸ੍ਰੀ ਗੁਰੂ ਅਮਰਦਾਸ ਨੂੰ ਕਰੀਏ ਯਾਦ। ਅੱਜ ਬੜਾ ਜਨਮ ਦਿਹਾੜਾ ਹੈਗਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ, ਤੇ ਇਹ ਗਰਗ ਪਰਿਵਾਰ ਨੇ ਰਲ ਕੇ ਜੋ ਵੀ ਸੇਵਾ ਕੀਤੀ ਹੈ ਗੁਰੂ ਗ੍ਰੰਥ ਸਾਹਿਬ ਦੀ, ਜੋ ਸੰਗਤ ਦੀ, ਜੋ ਮਹਾਰਾਜ ਬਾਬਾ ਸਮਝਨਾਥ ਜੀ ਉਹਨਾਂ ਦੀ ਯਾਦ ਵਿੱਚ ਇਹ ਸ੍ਰੀ ਅਖੰਡ ਪਾਠ ਪ੍ਰਕਾਸ਼ ਕਰਵਾਇਆ ਇਹਨਾਂ ਨੇ ਰਲ ਕੇ। ਤੇ ਪ੍ਰਮਾਤਮਾ ਸੱਚੇ ਪਾਤਸ਼ਾਹ ਧੰਨ ਸ੍ਰੀ ਗੁਰੂ ਨਾਨਕ ਦੇਵ ਇਹਨਾਂ ਤੇ ਮਿਹਰ ਭਰਿਆ ਹੱਥ ਰੱਖੇ, ਤੇ ਇਹੀ ਦੁਆਵਾਂ ਸੰਗਤ ਵੀ ਇਹੀ ਦੁਆਵਾਂ ਕਰੇ, ਤੇ ਜੋ ਵੀ ਇੱਥੇ ਪਹੁੰਚੇ ਉਹੀ ਦੁਆਵਾਂ ਕਰੋ ਵੀ ਇਸ ਪਰਿਵਾਰ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ ਪ੍ਰਮਾਤਮਾ। ਇੱਕ ਤਾਂ ਅੱਜ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਬਹੁਤ ਵੱਡਾ ਦਿਹਾੜਾ ਹੈ, ਤੇ ਇੱਕ ਇਹਨਾਂ ਨੇ ਸ੍ਰੀ ਅਖੰਡ ਪਾਠ ਪ੍ਰਕਾਸ਼ ਕਰਾਏ ਨੇ, ਬਹੁਤ ਵੱਡੀ ਗੱਲ ਹੈ। ਤੇ ਸਾਰੀ ਸੰਗਤ ਨੂੰ ਮੈਂ ਬੇਨਤੀ ਕਰੂੰਗਾ ਵੀ ਇਸ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੇ ਪ੍ਰਮਾਤਮਾ, ਤੇ ਐਵੇਂ ਵੱਧ ਚੜ੍ਹ ਕੇ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਣਾਮ ਕਰਦੇ ਹਾਂ ਜੀ। ਉਸ ਤੋਂ ਬਾਅਦ ਬਾਬਾ ਸਮਝਨਾਥ ਜੀ ਨੂੰ ਪ੍ਰਣਾਮ ਕਰਦੇ ਹਾਂ ਜੀ। ਉਸ ਤੋਂ ਬਾਅਦ ਪੀਰ ਨੀਵੇਂ ਸ਼ਾਹ ਫਕੀਰ ਜੀ, ਉਹਨਾਂ ਨੂੰ ਪ੍ਰਣਾਮ ਕਰਦੇ ਹਾਂ ਜੀ। ਉਸ ਤੋਂ ਬਾਅਦ ਸਾਡੇ ਜਿੰਨੇ ਵੀ ਪਿੱਤਰ ਨੇ, ਜਿੰਨੇ ਵੀ ਪੀਰ ਪੈਗੰਬਰ ਨੇ, ਸਾਰਿਆਂ ਨੂੰ ਪ੍ਰਣਾਮ ਕਰਦੇ ਹਾਂ ਜੀ। ਧੰਨ ਧੰਨ ਗੁਰੂ ਅਮਰਦਾਸ ਜੀ ਨੂੰ ਪ੍ਰਣਾਮ ਕਰਦੇ ਹਾਂ ਜੀ। ਧੰਨ ਧੰਨ ਸਾਰੇ ਗੁਰੂਆਂ ਨੂੰ ਪ੍ਰਣਾਮ ਕਰਦੇ ਹਾਂ ਜੀ। ਗੁਰੂ ਗ੍ਰੰਥ ਸਾਹਿਬ ਨੂੰ ਪ੍ਰਣਾਮ ਕਰਦੇ ਹਾਂ ਜੀ।